ਭਾਈ ਜੋ ਅੰਤਰਾਤਮਾ ਰੱਬ ਨਾਲ ਜੁੜਿਆ ਹੈ, ਉਹ ਭਾਗਾਂ ਵਾਲੇ ਨੇ, ਉਹਨਾਂ ਨੂੰ ਭਾਈ ਪਰਮਾਤਮਾ ਆਪ ਮਿਲਾ ਦਿੰਦਾ ਹੈ। ਭਾਵ ਉਹ ਰੱਬ ਦਾ ਰੂਪ ਹੋ ਜਾਂਦੇ ਨੇ। ਨਾਮ ਜਪ ਜਪ ਕੇ, ਗੁਰੂ ਦੇ ਬਚਨ ਕਮਾ ਕੇ ਉਹ ਲਾਹਾ ਖੱਟਦੇ ਨੇ, ਪਰਮਾਤਮਾ ਦੀ ਕਿਰਪਾ ਦੇ ਪਾਤਰ ਬਣ ਜਾਂਦੇ ਨੇ ਜੀ। ਹਰ ਰਸ ਪੀਜਨ ਸਦਾ ਤ੍ਰਿਪਤਾਸੈ, ਉਹ ਗੁਰੂ ਦੇ ਪਿਆਰੇ ਨਾਮ ਰੂਪੀ ਰਸ ਦਾ ਆਨੰਦ ਮਾਣਦੇ ਨੇ ਤੇ ਆਤਮਿਕ ਮੌਜ ਬਣਦੀ ਵਿੱਚੋਂ ਆਪ ਗਵਾਏ। ਜਿਉਂ-ਜਿਉਂ ਸਭ ਦੀ ਕਮਾਈ ਹੋਏਗੀ, ਆਪਣਾ ਆਪਾ ਮਿਟ ਜਾ ਜਾਂਦਾ ਹੈ। ਪਰਮਾਤਮਾ ਦੀ ਹੋਂਦ ਪ੍ਰਤੱਖ ਹਾਜ਼ਰ ਨਾਜ਼ਰ ਜਾਪਦੀ ਹੈ। ਉਹ ਫਿਰ ਜੀਵ ਆਤਮਾ ਆਪ ਗਵਾਈ ਸੇਵਾ ਕਰੇ ਤਾਂ ਕਿਛ ਪਾਏ ਮਾਨ। ਭਾਵ ਆਪਣੇ ਆਪੇ ਨੂੰ ਗਵਾ ਕੇ ਰੱਬ ਨਾਲ ਜੁੜ ਕੇ ਲਾਹਾ ਖੱਟੀਦਾ ਹੈ, ਫਿਰ ਭਾਈ ਦੀ ਕਿਰਪਾ ਵਜੋਂ ਸੀਸ ਮਿਲਦੀ ਹੈ। ਇਹ ਜਗ ਅੰਧਾ ਸਭ ਅੰਧ ਕਮਾਵੈ, ਬਿਨ ਗੁਰ ਮੱਗ ਨ ਪਾਈ। ਹੁਣ ਗੁਰੂ ਸਾਹਿਬ ਜੀ ਨੇ ਦੁਨਿਆਵੀ ਲੋਕਾਂ ਦੀ ਗੱਲ ਦੱਸੀ ਵੀ ਸੰਸਾਰਕ ਲੋਕ ਹਮੇਸ਼ਾ ਮਾਇਆ ਦੇ ਵਿੱਚ ਉਲਝ ਕੇ ਅਗਿਆਨਤਾ ਵਸ ਕੇਵਲ ਮਾਇਆ ਵਾਲੇ ਕਰਮ ਕਮਾਉਂਦੇ ਨੇ, ਅਧਿਆਤਮਿਕ ਤੌਰ ਤੇ ਰੱਬ ਦਾ ਨਾਮ ਨਹੀਂ ਜਪਦੇ ਤੇ ਬਿਨਾਂ ਗੁਰੂ ਤੋਂ ਫਿਰ ਆਤਮਿਕ ਆਨੰਦ ਵਾਲਾ ਜਿਹੜਾ ਮਾਰਗ ਹੈ, ਮੱਗ ਰਸਤਾ ਨਹੀਂ ਦਿਖਦਾ। ਭਾਵ ਸਮਰੱਥ ਗੁਰੂ ਅਗਿਆਨਤਾ ਤੋਂ ਹਟਾ ਕੇ ਗਿਆਨ ਰੂਪੀ ਦਾਤ ਬਖਸ਼ ਕੇ ਜੀਵ ਆਤਮਾ ਨੂੰ ਰੱਬ ਨਾਲ ਜੋੜਦਾ ਹੈ। ਗੁਰੂ ਵਾਲਾ ਬਣਨਾ ਜ਼ਰੂਰੀ ਹੈ। ਨਾਨਕ ਸਤਿਗੁਰ ਮਿਲੈ ਤਾਂ ਅੱਖੀ ਵੇਖੈ। ਹੇ ਭਾਈ, ਜਿਸ ਨੂੰ ਗੁਰੂ ਮਿਲ ਜਾਏ ਪਏ, ਪਰਮਾਤਮਾ ਨੂੰ ਅੱਖਾਂ ਨਾਲ ਵੇਖ ਲੈਂਦਾ, ਮਹਿਸੂਸ ਕਰਦਾ ਕਿ ਹਰ ਜੀਅ ਵਿੱਚ ਰੱਬ ਹੈ, ਹਰ ਥਾਂ ਵਿੱਚ ਰੱਬ ਹੈ। ਗੁਰੂ ਪਿਆਰੇ ਦੇ ਅੰਦਰ ਫਿਰ ਕੀ ਹੋਏਗਾ? ਪਰਮਾਤਮਾ ਪ੍ਰਤੀ ਭਰੋਸਾ ਪੈਦਾ ਹੋ ਜਾਏਗਾ, ਇੱਕ ਨਿਰਮਲ ਭਉ ਪੈਦਾ ਹੋ ਜਾਏਗਾ। ਕਿਸੇ ਨਾਲ ਵੀ ਧੋਖਾ ਧੜੀ ਨਹੀਂ ਕਰ ਸਕਦਾ, ਕਿਸੇ ਨੂੰ ਕਪਟ ਨਾਲ, ਕਿਸੇ ਨੂੰ ਗੁਰੂ ਪਿਆਰੇ ਗੁੰਮਰਾਹ ਨਹੀਂ ਕਰ ਸਕਦਾ, ਨਾ ਬੁਰਾ ਕਰੇਗਾ। ਉਹਨੂੰ ਪਤਾ ਵੀ ਰੱਬ ਦਾ ਰੂਪ ਹੈ, ਇਹਦੇ ਅੰਦਰ ਪਰਮਾਤਮਾ ਵਸਿਆ ਹੈ। ਫਿਰ ਗੁਰੂ ਪਿਆਰਿਓ ਇੱਕ ਅਦਬ ਪੈਦਾ ਹੋ ਜਾਏਗਾ, ਪ੍ਰੇਮ ਪੈਦਾ ਹੋ ਜਾਏਗਾ ਸਭ ਜੀਆਂ ਦੇ ਪ੍ਰਤੀ। ਇਨਸਾਨ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਕਰਦਾ ਰੱਬ ਦਾ ਰੂਪ ਹੀ ਬਣ ਜਾਂਦਾ ਹੈ। ਇਹ ਬਹੁਤ ਵੱਡੀ ਦਾਤ ਹੈ, ਰੱਬ ਦੀ ਪਛਾਣ ਹੋ ਜੇ। ਕਾਹਦੀ? ਪਰਮ ਪਿਤਾ ਪਰਮਾਤਮਾ ਪਰਮੇਸ਼ਰ ਦੀ ਹਰ ਜੀਆਂ ਵਿੱਚ ਵਸ, ਹਰ ਥਾਂ ਗੁਰਦੁਆਰਾ ਸਾਹਿਬ, ਮੰਦਿਰ ਵਿੱਚ ਵੀ, ਮਸਜਿਦ ਵਿੱਚ ਵੀ ਹੈ। ਪਰ ਗੁਰੂ ਪਿਆਰਿਓ, ਤੁਹਾਡੇ ਕੰਮ ਵਾਲੇ ਜਗ੍ਹਾ ਤੇ ਨੌਕਰੀ ਚਾਕਰੀ ਤੇ ਕਰਦੇ ਹੋ, ਖੇਤੀਬਾੜੀ ਵਣਜ ਕਰਦੇ ਹੋ, ਵੈ ਉੱਥੇ ਵੀ, ਤੁਹਾਡੀ ਦੁਕਾਨ ਵਿੱਚ ਵੀ, ਤੁਹਾਡੇ ਘਰ ਵਿੱਚ ਵੀ, ਪੜੋਸ, ਸਭ ਜੀਆਂ ਅੰਦਰ ਫਿਰ ਦੇਖਣਾ ਕਿੰਨਾ ਆਨੰਦ ਹੈ, ਸ਼ਾਂਤੀ ਬਣੇਗੀ ਮਨ ਵਿੱਚ, ਕਿਉਂਕਿ ਈਰਸ਼ਾ ਰਹਿਣੀ ਨਹੀਂ, ਕਿਸੇ ਨਾਲ ਦਵੈਸ ਪੈਦਾ ਹੋਣਾ ਨਹੀਂ। ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਰੱਬ ਇੱਕ ਹੈ, ਖੁਦਾ ਕਹੋ, ਰਾਮ ਕਹੋ, ਵਾਹਿਗੁਰੂ ਕਹੋ, ਗੋਡ ਕਹੋ, ਭਾਵ ਉਹ ਵਾਹਿਗੁਰੂ ਦੇ ਨਾਮ ਜਿਵੇਂ ਜਿਵੇਂ ਧਰਮਾਂ ਨੇ ਆਪਣੇ ਉਪਦੇਸ਼ ਵਿੱਚ ਕਮਾਉਂਦੇ ਆ, ਪਰ ਉਹ ਇੱਕੋ ਹੀ ਹੈ ਹਰ ਥਾਂ ਤੇ। ਜਦੋਂ ਗੁਰੂ ਪਿਆਰੇ ਮਹਿਸੂਸ ਹੋ ਜਾਏਗਾ ਨਾ, ਫਿਰ ਗੁਰੂ ਪਿਆਰੇ ਨੂੰ ਲੱਗੇਗਾ ਕਿ ਮੇਰੇ ਨਾਲ ਪਰਮਾਤਮਾ ਖੜਾ ਹੈ, ਮੇਰੇ ਨਾਲ ਗੁਰੂ ਸਾਹਿਬ ਨਾਲ ਨਾਲ ਵਰਤਣ। ਫਿਰ ਇਨਸਾਨ ਬਹੁਤ ਹੀ ਭੈ ਵਿੱਚ ਆ ਜਾਏਗਾ। ਜਿਨ ਮਨ ਭਉ ਤਿਨਾ ਮਨ ਭਉ ਦੀ ਬਦੌਲਤ ਇਸ ਨਿਰਮਲ ਭਾਉ ਨੇ, ਰੱਬ ਦੇ ਡਰ ਨੇ ਅੰਦਰੋਂ ਪਿਆਰ ਪੈਦਾ ਕਰ ਦੇਣਾ ਦੁਨਿਆਵੀ ਸੰਗਤਾਂ ਦੇ ਪ੍ਰਤੀ, ਪਰਮਾਤਮਾ ਦੇ ਪ੍ਰਤੀ। ਗੁਰੂ ਪਿਆਰੇ ਭਾਵਨਾ ਬਣ ਜਾਏਗੀ ਨਾ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇ। ਬਾਜਾਂ ਵਾਲੇ ਬਚਨ ਸਵਈਏ ਪੜੋ। ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇ। ਇਹ ਭਾਵਨਾ ਅੰਦਰੋਂ ਪ੍ਰਗਟ ਹੋ ਜਾਂਦੀ ਹੈ ਗੁਰੂ ਕਿਰਪਾ ਨਾਲ। ਜੇ ਭਾਈ ਨਹੀਂ ਭਾਵਨਾ ਪੈਦਾ ਹੋ ਰਹੀ, ਫਿਰ ਸੋਚਣਾ ਪਵੇਗਾ ਕੀਤਾ ਪੂਜਾ ਪਾਠ ਪੁੰਨ ਦਾਨ ਭਜਨ ਬੰਦਗੀ ਅਜੇ ਅੰਤਰਾਤਮਾ ਪ੍ਰਭਾਵ ਨਹੀਂ ਬਣਾ ਸਕੇ, ਅਜੇ ਬਾਹਰੋਂ ਬਾਹਰ ਮੁਖੀ ਹੋ ਰਿਹਾ, ਕੰਮ ਦਿਖਾਵਾ ਮਾਤਰ ਚੱਲਿਆ, ਮਨ ਕਰਕੇ ਨਹੀਂ ਹੋਇਆ। ਕਿਸੇ ਨੂੰ ਗੁਰੂ ਪਿਆਰ ਮਦਦ ਕਰਕੇ ਨਾ ਪਰਮਾਤਮਾ ਦਾ ਧੰਨਵਾਦ ਕਰੋ, ਮਹਾਰਾਜ ਜੀ ਤੇਰਾ ਸ਼ੁਕਰ ਹੈ, ਤੂੰ ਮੈਨੂੰ ਇਸ ਲਾਇਕ ਬਣਾਇਆ, ਮੈਂ ਇੱਕ ਲੋੜਵੰਦ ਦੀ ਜ਼ਰੂਰਤਮੰਦ ਦੀ ਸਹਾਇਤਾ ਕੀਤੀ, ਮਦਦ ਕੀਤੀ ਹੈ, ਤੇਰਾ ਸ਼ੁਕਰ ਹੈ। ਫਿਰ ਨਾ ਰੱਬ ਖੁਸ਼ ਹੋਏਗਾ ਕਿ ਦੇਖੋ ਇਹ ਧੰਨਵਾਦ।